ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ ਤੇ ਤੁਹਾਨੂੰ ਦਿਖਾਉਣੇ ਆ ਅੱਜ ਦਾ ਵਿਊ ਹਨਾ। ਆਪਣੇ ਕੋਲੇ ਵੀਰੇ ਆਏ ਹੋਏ ਨੇ ਤੇ ਮਿਲਾਉਣੇ ਆ ਤੁਹਾਨੂੰ ਕਿੱਥੋਂ ਆਏ ਨੇ, ਤੇ ਇੱਕ ਛੋਟਾ ਜਿਹਾ ਕਿਊਟ ਜਿਹਾ ਬੱਚਾ ਆਇਆ ਨਾਲ।
ਮੌਤ ਮੌਤ ਕਲਾ ਤੋਂ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਮੌੜ ਕਲਾਂ ਤੋਂ। ਤੇ ਕਿੱਥੋਂ ਪਤਾ ਲੱਗਿਆ ਸੀ ਤੁਹਾਨੂੰ ਸਾਡੇ ਬਾਰੇ?
YouTube ਤੋਂ ਵੀ।
ਅੱਛਾ ਜੀ।
ਹਾਂ, YouTube ਤੇ ਵੀਡੀਓ ਦੇਖਦੇ ਰਹਿੰਦੇ ਬਾਈ ਜੀ ਅਸੀਂ।
ਹਾਂਜੀ ਹਾਂ।
ਹਾਂ,
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ? ਵਧੀਆ?
ਬਹੁਤ ਵਧੀਆ ਭਾਈ, ਜਿਵੇਂ ਦੱਸਿਆ ਉਹ ਫਰੀ।
ਹਾਂਜੀ, ਠੀਕ ਹੈ ਜੀ।
ਹਾਂ,
ਓਏ ਹਾਂ, ਬਾਈ ਕਰਦੇ। ਦੇਖੋ ਕਿੰਨਾ ਕਿਊਟ ਬੱਚਾ ਹੈ ਨਾ। ਬਿਲਕੁਲ ਹੀ ਨਹੀਂ ਇਹਨੇ ਆ ਕੇ ਜਦ ਆਇਆ ਹਨਾ, ਆਰਾਮ ਨਾਲ ਰਿਲੈਕਸ ਬੈਠਾ, ਬਿਲਕੁਲ ਸ਼ਰਾਰਤ ਨਹੀਂ ਕਰੀ। ਆ ਦੇਖ ਲਓ ਜਸਨੀਤ, ਜਸਨੀਤ ਦੇ ਕੰਮ ਦੇਖ ਲਓ, ਟਿਕਦਾ ਨਹੀਂ, ਟਿਕਦੀ ਨਹੀਂ ਇਹ।
ਪੰਜ ਓਏ,
ਹੁਣ ਵਿੱਚ ਦੀ ਉਹਨਾਂ ਦੇ ਵੀ ਮਾਰਨ ਜਾਂਦੀ ਆ। ਉਹ ਦੇਖੋ ਕਾਕਾ ਕਿੰਨਾ ਸਿਆਣਾ, ਉਹ ਦੇਖ ਲਓ ਜੀ, ਇੱਥੇ ਖੇਡ ਲਾਈ ਹੁਣ ਇਹ।
ਚਾਹ ਮਹਿੰਗਾ ਨਹੀਂ ਆਇਆ
ਜਸਨੀਤ ਕੁਛ ਕਹਿਣਾ ਨਹੀਂ ਹੈਗਾ, ਠੀਕ ਹੈ? ਇੱਧਰ ਝਾਕੋ ਜਸਨੀਤ। ਹਾਂ, ਕਾਕਾ ਆਇਆ ਨਾ, ਖੇਡਣਾ ਉਹਦੇ ਨਾਲ। ਉਹ ਭੱਜ ਗਿਆ, ਭੱਜ ਗਿਆ। ਪਾਪਾ।
ਨਹੀਂ, ਵਿਚਾਲੇ ਨਾ ਰੱਖੋ ਫੀਡ, ਮੈਂ ਤੁਹਾਨੂੰ ਦੱਸਦਾ। ਡਿੱਗੀ ਚ ਨਾ ਚੂਚੇ ਰੱਖੋ, ਚੂਚਾ ਪਿੱਛੇ ਹੀ ਰੱਖੋ, ਇਹਨਾਂ ਨੂੰ ਹਵਾ ਲੱਗੀ ਜਾਊ। ਮੌਸਮ ਗਰਮੈਸ਼ ਵਾਲਾ
ਨਾ ਨਾ, ਠੀਕ ਹੈ, ਏਸੀ ਦਿੱਕਤ ਨਹੀਂ ਪੈਂਦਾ।
ਬਾਹਲਾ ਮਗਰ ਚਲੇ ਜਾਣਗੇ। ਹਾਂਜੀ ਬਾਈ। ਨਹੀਂ ਨਹੀਂ, ਕੋਈ ਗੱਲ ਨਹੀਂ।
ਲਓ ਜੀ, ਟਾਈਮ ਹੈਗਾ ਦੁਪਹਿਰ ਦਾ ਤੇ ਫੀਡ ਦੀ ਗੱਡੀ ਆਈ ਹੋਈ ਆ। ਇੱਧਰ ਇਹ ਵੀਰੇ ਹੁਣੀ ਇਹਨਾਂ ਚੂਚੇ ਲੈਣ ਆਏ ਸੀਗੇ ਤੇ ਸਿਖਰ ਦੁਪਹਿਰੇ ਵੀ ਬਸ ਸਾਡਾ ਹੀ ਲੰਘ ਜਾਂਦਾ ਹੁੰਦਾ। ਪਹਿਲਾਂ ਇੱਕ ਦੋ ਵੀਰ ਆ ਗਏ ਤੇ ਹੁਣ ਚਾਹ ਪਾਣੀ ਇਹਨਾਂ ਨੂੰ ਦਿੰਨੇ ਆ ਹਨਾ। ਉਹ ਹਲੇ ਸਿੰਕ ਭਾਂਡਿਆਂ ਦਾ ਮੇਰਾ ਭਰਿਆ ਪਿਆ। ਤੇ
ਲਿਆਓ ਜੀ। ਨਾ ਬਣਾ।
ਸ਼ਾਮ ਦਾ ਟਾਈਮ ਹੋ ਗਿਆ। ਅੱਜ ਤਾਂ ਸਾਰਾ ਦਿਨ ਇੰਨਾ ਸ਼ਡਿਊਲ ਬਿਜੀ ਰਿਹਾ, ਇੰਨਾ ਜ਼ਿਆਦੇ,
ਹਾਂ,
ਬਹੁਤ ਜ਼ਿਆਦੇ। ਉਹ ਕਿਹੜਾ ਬੰਦਾ ਜਿਹੜਾ ਅੱਜ ਆਇਆ ਨਹੀਂ ਹੈਗਾ।
ਚਲੋ ਸਵਾਗਤ ਹੈ ਸਾਰਿਆਂ ਦਾ ਹੀ।
ਹਾਂਜੀ ਹਾਂ, ਇੰਨੇ ਜ਼ਿਆਦਾ ਜਾਣੇ ਆਏ, ਕੋਈ ਵੀਡੀਓ ਬਣਾਉਣ ਦਾ ਵੀ ਨਹੀਂ ਟਾਈਮ। ਮੇਰੀ ਡੱਬੀ ਕਿੱਥੇ ਗਈ?
ਮਾਚਿਸ ਬਹੁਤ।
ਮੈਂ ਲੈ ਕੇ ਆਉਣੀ। ਬਹੁਤ ਜ਼ਿਆਦਾ ਇਹ ਹੋ ਗਿਆ ਵੀ ਹਾਰੇ ਦੀ ਦਾਲ ਧਰ ਲਈ ਅੱਜ। ਦਾਲ ਤਾਂ ਮੈਂ ਸਵੇਰੇ ਹੀ ਭਿਉਂਤੀ ਸੀ, ਦੇਖੋ ਇੰਨੀ ਫੁੱਲ ਗਈ ਬਿਲਕੁਲ, ਬਸ ਹੁਣ ਬਣਾਉਣ ਵਾਲੀ ਹੀ ਰਹਿ ਗਈ। ਤੇ ਕੰਮ ਕਰਕੇ ਅੱਜ ਉਹਦੀ ਭਿਉਂਤੀ ਸੀ, ਬਸ ਹੁਣ ਧਰ ਦਿੰਨੇ ਆ। ਅੱਗ ਮੱਚ ਗਈ, ਹੱਥ ਵੀ ਕਾਲੇ ਹੋ ਗਏ। ਪਹਿਲਾਂ ਘੁਮਾਉਣ ਲੱਗੀ ਇਹਨੂੰ, ਹਾਰੇ ਨੂੰ, ਹੱਥ ਉਹ ਹੋ ਗਏ। ਤੇ ਚਲੋ ਜੀ, ਹੁਣ ਪਾ ਦਈਏ ਆਪਾਂ ਲੂਣ ਮਿਰਚ।
ਅਸੀਂ ਸਿੰਪਲ ਹੀ ਮਿੱਸੀ ਦਾਲ ਬਣਾਵਾਂਗੇ, ਮਿਰਚ ਥੋੜੀ, ਫਿਰ ਤੜਕਾ ਲਾ ਪਾ ਦਿੰਨੇ ਹੁੰਦੇ ਆ ਵਿੱਚ ਦੀ।
ਕੰਮ।
ਉਹ ਆ ਗਈ ਵੀਰੇ। ਮਾਰ।
ਕੋਈ ਨੀ।
ਬਸ ਦਾਲ ਪਾ ਦਈਏ। ਉਧਰ ਮਾਰ ਦੋ।
ਕੋਈ ਨੀ।
ਤੇ ਲਓ ਜੀ, ਉਧਰ ਵੀਰੇ ਹੋਰ ਆ ਗਏ ਇੱਕ।
ਚਲੋ, ਉਹਨਾਂ ਨੂੰ ਵੀ ਦੇਖ।
ਹੈਂ। ਅੱਜ ਸਾਰਾ ਦਿਨ ਹੀ ਬਿਜੀ ਸੀ ਵੀ ਸੀਗੀ ਤੇ ਕੱਪੜੇ ਧੋ ਲਏ, ਸੁਕਾ ਲਏ ਹਨਾ, ਕੁਛ ਕੁਛ ਰਹਿੰਦੇ ਨੇ। ਅੱਜ ਦਾ ਦਿਨ ਇਸ ਤਰ੍ਹਾਂ ਦਾ ਸੀ, ਮੈਂ ਕਿਹਾ ਦਾਲ ਦੇਖ ਆਵਾਂ ਵੀ ਦਾਲ ਦਾ ਕੀ ਹਾਲ ਆ। ਤੇ ਦੇਖੋ, ਤਪਲਾ ਟੇਢਾ ਹੋਇਆ ਪਿਆ, ਇਹਨੂੰ ਹੁਣ ਕਰ ਦਿੰਦੇ ਆ ਸਿੱਧਾ। ਲਓ ਜੀ, ਇਹਦੇ ਨਾਲ ਕਰਦੀ ਆ, ਚੁੰਨੀ ਨਾਲ ਕਰਦੀ ਆ ਸਿੱਧਾ। ਥੋੜਾ ਜਿਹਾ ਵੈਸੇ ਟੇਢਾ, ਕਈ ਵਾਰ ਕਾਹਲ ਚ ਨਾ ਜਦੋਂ ਪਾਥੀਆਂ ਪਾਉਣੇ ਆ, ਉਹ ਇਸ ਤਰ੍ਹਾਂ ਪੈ ਜਾਂਦੀਆਂ ਨੇ। ਦੇਖੋ, ਦਾਲ ਤਾਂ ਪੂਰੀ ਰਿੱਝੀ ਜਾਂਦੀ ਆ। ਇਸ ਵਕਤ ਹਾਰੀ ਚ ਪੂਰਾ ਜ਼ਿਆਦਾ ਸੇਕ ਆ। ਦੇਖੋ, ਸਾਰੀਆਂ ਜਿਹੜੀਆਂ ਪਾਥੀਆਂ ਸੀਗੀਆਂ ਪੂਰੀਆਂ ਭੱਖੀਆਂ ਪਈਆਂ ਨੇ, ਇੰਨਾ ਜ਼ਿਆਦਾ ਸੇਕ ਆ। ਹੁਣ ਪੂਰੀ ਟੇਸਟੀ ਦਾਲ ਬਣ ਜੂ ਇਹਦੇ ਨਾਲ। ਕਾਟਨ ਦੀਆਂ ਚੁੰਨੀਆਂ ਦਾ ਇਹ ਫਾਇਦਾ ਰਹਿੰਦਾ ਹਨਾ, ਜਦੋਂ ਕੰਮ ਕਰਦੇ ਹੁੰਦੇ ਆ ਡੇਲੀ, ਤੇ ਨਾਲ ਬਹੁਤ ਹੈਲਪ ਦਿੰਦੀਆਂ ਨੇ। ਹੁਣ ਮੈਂ ਕੱਪੜੇ ਦੇਖ ਲਾਂ ਜਾ ਕੇ, ਕੱਪੜੇ ਕੁੱਪੜੇ। ਇਹ ਵੀਰੇ ਫੀਡ ਲੈਣ ਆਏ ਸੀ, ਉਦੋਂ ਪਹਿਲਾਂ ਆਏ ਸੀਗੇ ਇੱਕ। ਤੇ ਕੱਪੜੇ ਹੁਣ ਜਿਹੜੇ ਹੋਰ ਪਾਉਣੇ ਨੇ ਉਹ ਪਾ ਦੋ। ਹਾਂ, ਮੈਂ ਕਰ ਸੁਕਾ ਕੇ ਰੱਖ ਗਈ ਸੀ, ਇੱਕ ਗਿੜਮੇ ਚ ਪਾ ਗਈ ਸੀ ਸੁੱਕਣ ਲਈ। ਅੱਜ ਨਾ ਦਿਨੇ ਇੱਕ ਹਵਾ ਬਹੁਤ ਚੱਲਦੀ ਸੀ, ਇੱਕ ਵੀਰ ਇੱਥੇ ਬੈਠੇ ਖੜੇ ਸੀਗੇ ਤੇ ਉਹਨਾਂ ਨੂੰ ਚਾਹ ਪਾਣੀ ਦੇਣ ਲੱਗ ਗਏ। ਕੱਪੜਿਆਂ ਦਾ ਮੈਥੋਂ ਕੰਮ ਹੋਇਆ ਨਹੀਂ। ਹੁਣ ਲਾਈਟ ਤਾਂ ਰਹਿਣ ਲੱਗ ਗਈ, ਲਾਈਟ ਤਾਂ ਡੇਲੀ ਰਹਿੰਦੀ ਹੈ। ਫਿਰ ਕੁਛ ਜਸਨੀਤ ਰਿਹਾੜ ਕਰਨ ਲੱਗ ਗਈ ਸ਼ਾਮ ਜੇ ਨੂੰ, ਤੇ ਹੁਣ ਉਹ ਨਮਾ ਨਮੂ ਕੇ ਉਹਨੂੰ ਦੁੱਧ ਫੜਾ ਕੇ ਆਈ ਆ। ਹੁਣ ਮੈਨੂੰ ਇਹ ਲੱਗਦਾ ਵੀ ਉਹ ਦੁੱਧ ਪੀਂਦੀ ਪੀਂਦੀ ਸੌਂ ਜੂਗੀ। ਚਲੋ, ਕੱਪੜੇ ਤਾਂ ਇਹ ਸੁੱਕੀ ਜਾਣੇ ਨੇ, ਹੁਣ ਤਾਂ ਜਿਹੜਾ ਡਰਾਈ ਜਿਹਾ ਮੌਸਮ ਆ, ਵਧੀਆ ਸੁੱਕ ਜਾਂਦੇ ਨੇ। ਇਸ ਤਰ੍ਹਾਂ ਨਾ ਕੱਪੜੇ ਵੀ ਸਾਰਾ ਦਿਨ ਹੋਈ ਜਾਂਦੇ ਨੇ। ਆਹ ਪਏ ਨੇ ਸੰਦੀਪ ਨੇ ਦਿਨੇ ਪਾਏ ਹੋਏ ਸੀਗੇ ਫਾਰਮ 'ਚ, ਫੇਰ ਆ ਸ਼ਾਮ ਵਾਲੇ ਹੋ ਜਾਣਗੇ। ਕੱਪੜਿਆਂ ਤੇ ਭਾਂਡਿਆਂ ਦਾ ਕੰਮ ਤਾਂ ਜਿਹੜਾ ਹੁੰਦਾ ਸਾਰਾ ਦਿਨ ਘਰਾਂ 'ਚ ਨਹੀਂ ਮੁੱਕਦਾ ਹੈਗਾ, ਸਾਰਾ ਦਿਨ। ਇੱਥੇ ਮੈਨੂੰ ਮੰਜੇ ਕੋਲੇ ਸੌਖਾ ਰਹਿੰਦਾ, ਕਿਉਂਕਿ ਫਿਰ ਚੱਕ ਚੱਕ ਕੇ ਇੱਥੋਂ ਆਸਾਨੀ ਨਾਲ ਪਈ ਜਾਂਦੇ ਨੇ ਸੁੱਕਣੇ। ਚਲੋ ਜੀ, ਹੁਣ ਮੈਂ ਕੱਪੜੇ ਸੁੱਕਣੇ ਪਾ ਕੇ ਮਿਲੂੰ ਤੁਹਾਨੂੰ ਹਨਾ, ਨਾਲੇ ਫਿਰ ਕਰਨਾ ਤੜਕਾ ਤਿਆਰ। ਪਾ ਲਾਂ ਮੈਂ ਕੱਪੜੇ ਸੁੱਕਣੇ। ਲਓ ਜੀ, ਕੱਪੜੇ ਪਾ ਤੇ ਸੁੱਕਣੇ ਹਨਾ। ਹੁਣ ਦੇਖਦੀ ਆ, ਤੜਕਾ ਤਿਆਰ ਕਰਨ ਲੱਗਦੀ ਆ। ਕੁਛ ਟਾਈਮ ਹਨਾ ਸੰਦੀਪ ਨਾਲ ਵੀ ਹੈਲਪ ਕਰਾਉਣੀ ਪਊਗੀ ਉਧਰ ਫਾਰਮ 'ਚ। ਕੱਪੜੇ ਸੁੱਕੀ ਜਾਣਗੇ, ਦੂਜੇ ਰਾਉਂਡ ਦੇ ਹਨਾ ਪਾ ਦਿੰਨੀ ਆ ਮਸ਼ੀਨ 'ਚ, ਫਿਰ ਦੇਖਦੀ ਆ ਉਸ ਤੋਂ ਬਾਅਦ ਵਾਲਾ ਸ਼ਡਿਊਲ ਕੀ ਹੋਊਗਾ। ਚਲੋ ਜੀ, ਮਿਲਦੇ ਆ ਫਿਰ।
ਲਓ ਜੀ, ਉਧਰੋਂ ਕੰਮ ਧੰਦਾ ਨਿਬੇੜ ਕੇ ਆਪਾਂ ਆ ਗਏ ਸੀ ਇੱਧਰ ਫਾਰਮ 'ਚ ਹਨਾ, ਤੇ ਇਹਨਾਂ ਨੂੰ ਪਾਇਆ ਦਾਣਾ ਪਾਣੀ, ਖਾਈ ਜਾਂਦੇ ਨੇ ਹੁਣ ਇਹ, ਤੇ ਸੰਦੀਪ ਦੀ ਹੈਲਪ ਕਰਾਈ ਆ। ਇਹ ਕੰਮ ਧੰਦਾ ਫਿਰ ਐ ਹੋ ਜਾਂਦਾ ਨਾ, ਸਾਰਾ ਦਿਨ ਖਿੱਚ ਰਹਿੰਦੀ ਹੈ, ਫਿਰ ਇਹਨਾਂ ਨੂੰ ਵੀ ਇਕੱਲਿਆਂ ਨੂੰ ਔਖਾ ਹੋ ਜਾਂਦਾ।
Thank you, thank you.
ਗਰਮੀ ਆ ਬਹੁਤ ਜ਼ਿਆਦਾ ਹਨਾ, ਗਰਮੀ ਹੁੰਦੀ ਆ ਵੀ ਭੱਜ ਦੌੜ ਦਾ ਕੰਮ ਹੁੰਦਾ, ਦਿਨੇ ਪੈਕਿੰਗਾਂ ਕਰਨੀਆਂ, ਹੋਰ ਕੰਮ ਧੰਦੇ ਕਰਨੇ।
ਹੂੰ।
ਪਰ ਮੇਰਾ ਵੀ ਮਾੜਾ ਮਾੜਾ ਅੱਜ ਤਾਂ ਸਿਰ ਦੁਖਣ ਲੱਗ ਗਿਆ, ਪਤਾ ਨਹੀਂ ਕੀ ਹੋ ਗਿਆ, ਬਾਹਲੀ ਜ਼ਿਆਦਾ ਅੱਜ ਸਾਰਾ ਦਿਨ ਭੱਜ ਦੌੜ ਰਹੀ, ਇੱਕ ਗਰਮੀ ਇੱਕਦਮ
ਅੱਜ ਖਿੱਚ ਬਹੁਤ ਰਹੀ ਹੈ। ਜੇ ਮੈਨੂੰ ਇਕੱਲੇ ਨੇ ਕਰਨਾ ਹੋਵੇ ਤਾਂ ਮੈਨੂੰ ਬਹੁਤ ਔਖਾ ਹੋਵੇ, ਇਕੱਲੇ ਤੇਰਾ ਨਾਲ ਸਹਿਯੋਗ ਕਰਕੇ ਕੰਮ ਬਹੁਤ ਵਧੀਆ ਖਿੱਚਿਆ ਜਾਂਦਾ। ਇਕੱਲੇ ਨੂੰ ਫਿਰ ਤਾਂ ਜਮੀ ਔਖਾ ਹੋ ਜਾਂਦਾ ਕੰਮ।
ਤੇ ਫਿਰ ਕਰਵਾਉਣਾ ਪੈਂਦਾ ਹਨਾ ਸਾਰਾ। ਚਲੋ ਅੱਜ ਰਵਨੀਤ ਘਰੇ ਸੀਗੀ, ਕੁਛ ਜਸਨੀਤ ਉਧਰ ਟਿੱਕੀ ਰਹੀ ਉਹਦੇ ਕੋਲ, ਤੇ ਐਂ ਰਲ ਮਿਲ ਕੇ ਜੇ ਟਾਈਮ ਲੰਘ ਗਿਆ।
ਹੂੰ
ਹੁਣ ਇਧਰੋਂ ਫਾਰਮ ਦਾ ਨਿਬੇੜਤਾ, ਦਾਣਾ ਪਾਣੀ ਇਹਨਾਂ ਨੂੰ ਪਾਤਾ, ਚਲੋ ਹੁਣ ਇਧਰੋਂ ਰਿਲੈਕਸ ਆ ਹਨਾ, ਦਾਲ ਬਣੀ ਜਾਂਦੀ ਆ, ਕੱਪੜੇ ਧੋ ਲਏ, ਕੁਛ ਧੋ ਲਾਗੇ ਹੁਣ ਜਿਹੜੇ ਰਹਿੰਦੇ ਨੇ।
ਹੂੰ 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 ਮਾਰਦੇ ਨੇ ਸਾਲਾ। ਹੂੰ ਹੂੰ ਹੂੰ
ਜਸਨੀਤ ਸੌਂ ਗਈ ਹੁਣ, ਇੰਨਾ ਠੀਕ ਹੋ ਗਿਆ। ਕੱਪੜੇ ਕੁੱਪੜੇ ਧੋ ਕੇ ਹਨਾ ਦਾਲ ਨੂੰ ਤੜਕਾ ਲਾਉਣੇ। ਅੱਜ ਮਿੱਸੀ ਦਾਲ ਬਣਾਈ ਆ, ਫਿਰ ਮਿੱਸੀ ਦਾਲ ਨਾਲ ਇਹ ਆ ਵੀ ਚੂਰੀ ਚਾਰੀ ਬਣ ਜਾਂਦੀ ਆ। ਰਵਨੀਤ ਜਿਵੇਂ ਚੂਰੀ ਖਾ ਕੇ ਖੁਸ਼ ਆ, ਮੈਂ ਵੀ ਚੂਰੀ ਖਾ ਲੈਂਦੀ ਆ, ਸੰਦੀਪ ਚੂਰੀ ਘੱਟ ਖਾਂਦੇ ਨੇ, ਉਦਾਂ ਮਿੱਸੀ ਦਾਲ ਵੱਧ ਖਾ ਕੇ ਖੁਸ਼ ਨੇ, ਟੇਸਟੀ ਬਣਦੀ ਆ ਜੀ ਤਾਪਲੇ ਦੀ ਦਾਲ, ਗਰਮੀ 'ਚ ਫਿਰ ਠੀਕ ਲੱਗਦੀ ਆ।
ਹੂੰ।
ਤੇ ਚਲੋ ਚੱਲਦੇ ਆ ਹੁਣ, ਫਿਰ ਦੇਖਦੇ ਆ ਹਨਾ ਅਗਲੇ ਕੰਮ ਧੰਦੇ।
ਚਲੋ ਜੀ, ਸ਼ਾਬਾਸ਼।
ਓ ਹੋ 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 ਹੋ।
ਕੇ ਮੋੜ ਤੋਂ ਬਚ ਕੇ, ਮੋੜ ਤੋਂ।
ਚਲੋ ਜੀ, ਤੁਸੀਂ ਗੇਟ ਗੂਟ ਲਾਓ, ਮੈਂ ਤਾਂ ਚੱਲਦੀ ਆ।
ਹਾਂ ਹਾਂ ਹਾਂ। ਉਧਰ ਨੂੰ
ਮੈਨੂੰ ਲੰਘਾ ਦਿਓ ਇੱਕ ਵਾਰ।
ਲੰਘ ਜਾਣਾ, ਲੰਘ ਜਾਣਾ।
ਹਾਏ, ਬਾਹਰ ਆ ਕੇ ਆਰਾਮ ਜਿਹਾ ਆ ਗਿਆ ਅੰਦਰ। ਉਹਨਾਂ ਨੂੰ ਨਾ ਮੌਸਮ ਥੋੜ੍ਹਾ ਜਿਹਾ ਟੈਂਪਰੇਚਰ ਗਰਮ ਰੱਖਣਾ ਪੈਂਦਾ ਫਾਰਮ ਦੇ ਵਿੱਚ। ਚਲੋ ਹੁਣ ਮੈਂ ਥੋੜਾ ਜਿਹਾ ਚਿਰ ਭੈਣ ਜੀ ਕਰਦਾ ਵੀ ਪੱਖਾ ਲਗਾ ਲਾਂ, ਵੀ 5 ਮਿੰਟ ਆਰਾਮ ਕਰ ਲਾਂ। ਲਸਣ ਤਾਂ ਮੈਂ ਛਿੱਲਤੀ ਪਹਿਲਾਂ, ਬਸ ਹੁਣ ਮੇਰੇ ਪਿਆਜ਼ ਕੱਟਣ ਵਾਲੇ ਰਹਿ ਗਏ। ਲਸਣ ਦਾ ਕੰਮ ਮੈਂ ਕਰਤਾ ਸੀ, ਜਸਨੀਤ ਇੱਥੇ ਖੇਡਦੀ ਸੀ ਪਹਿਲਾਂ, ਟਾਈਮ ਲੱਗਿਆ ਥੋੜਾ ਜਿਹਾ ਚਿਰ। ਲਸਣ ਤਾਂ ਮੇਰੀ ਮੈਂ ਛਿੱਲ ਕੇ ਅੰਦਰ ਰੱਖਿਆ ਹੀ ਕੱਟ ਕੇ, ਪਿਆਜ਼ ਰਹਿ ਗਏ ਹੁਣ, ਬਸ ਪਿਆਜ਼ ਕੱਟ ਕੇ ਫਿਰ ਤੜਕਾ ਲਾ ਲੂੰ, ਜਿਹੜੇ ਕੱਪੜੇ ਹੋਣਗੇ ਨਾਲੇ ਉਹ ਧੋ ਦੂੰਗੀ। ਰੋਟੀ ਖਾਵਾਂਗੇ, ਅੱਜ ਤਾਂ ਭੁੱਖ ਲੱਗੀ ਪਈ ਆ, ਦੁਪਹਿਰੇ ਕੁਛ ਨਹੀਂ ਖਾਧਾ ਗਿਆ ਹੈਗਾ।
ਭੁੱਖ ਤਾਂ ਮੈਨੂੰ ਵੀ ਬਹੁਤ ਲੱਗੀ ਪਈ ਹੈ, ਬਹੁਤ।
ਹੋਰ ਹੁਣ ਚੂਰੀ ਕੁੱਟਦੇ ਆ, ਪਹਿਲਾਂ ਤਾਂ ਰੋਟੀ ਰੂਟੀ ਬਣਾ ਕੇ ਚੂਰੀ ਕੁੱਟ ਲਾਂਗੇ, ਤੜਕਾ ਲਾ ਕੇ ਰੋਟੀ ਬਣਾ ਲਾਂਗੇ। ਰੋਟੀ ਖਾ ਕੇ ਐਨਰਜੀ ਜੀ ਪੈਂਦੀ ਆ ਫਿਰ ਐ ਨਾ ਦਾਲ ਵਾਲੀ, ਮਿੱਠੇ ਵਾਲੀ ਤਾਂ ਕੋਈ ਖਾਂਦੇ ਨੀ।
ਚੂਰੀ ਕਿਹੜੀ, ਮਿੱਠੇ ਵਾਲੀ? ਉਹ ਤਾਂ ਫਿਰ ਦਾਲ 'ਚ ਬਸ ਰੋਟੀਆਂ ਚੂਰ ਕੇ, ਕੀ ਕਹਿੰਦੇ ਨੇ ਉਹਨੂੰ, ਐਂ ਉਹ ਪੀਸ ਜੇ ਕੱਟ ਕੇ ਉਹੀ ਪੈ ਜੂਗੀ ਉਹਦੇ 'ਚ ਚੂਰੀ।
ਹਾਂ ਬਸ ਉਹ ਚੂਰੀ ਚੂਰੀ ਕਹਿੰਦੇ ਹੁੰਦੇ ਆ ਦਾਲ ਵਾਲੀ, ਮਿੱਠੇ ਵਾਲੀ ਚੂਰੀ।
ਉਹ ਤਾਂ ਬਸ ਰੋਟੀਆਂ ਦਾਲ 'ਚ ਪਾ ਕੇ ਖਾਣੀਆਂ।
ਮਿੱਠੇ ਮਿੱਠੇ ਨੂੰ ਜੀ ਨਹੀਂ ਕਰਦਾ ਇੱਕ ਤਾਂ
ਨਹੀਂ, ਮੈਂ ਤਾਂ ਊਂ ਕਹਿੰਦਾ ਵੀ ਇਹ ਚੂਰੀ ਨਹੀਂ ਨਾ, ਦਾਲ 'ਚ ਰੋਟੀਆਂ ਸਿੱਟ ਕੇ ਖਾਣ ਨੂੰ ਕਹਿੰਦੇ ਕਹੇ।
ਚੂਰੀ ਕਹਿੰਦੇ ਹੁੰਦੇ ਆ, ਚੂਰੀ ਹੀ ਕਹਿੰਦੇ ਹੁੰਦੇ ਆ ਉਹਨੂੰ।
ਚਲੋ ਠੀਕ ਹੈ, ਠੀਕ ਹੈ, ਖਾਓ ਖਾਓ।
ਤੇ ਚਲੋ ਲਾ ਲਈਏ ਤੜਕਾ ਤੁੜਕਾ ਜੀ।
ਚੂਰੀ ਮੁਬਾਰਕ।
ਲਓ ਜੀ, ਸਾਰਾ ਤੜਕਾ ਤਿਆਰ ਕਰਕੇ ਹੁਣ ਆ ਗਈ ਸੀ ਰਸੋਈ 'ਚ ਹਨਾ, ਤੜਕਾ ਲਾਉਣ ਲੱਗ ਗਈ ਸੀਗੀ, ਲਸਣ ਗੱਠਾ ਪਿਆ। ਲਓ ਜੀ, ਦਾਲ ਬਣ ਗਈ ਬਿਲਕੁਲ ਰਿੱਝ ਰਿੱਝ ਕੇ ਐਨ ਪੱਕ ਗਈ, ਦੇਖੋ ਹਜੇ ਵੀ ਰਿੱਝੀ ਜਾਂਦੀ ਹੈ, ਬਬਲਸ ਜੇ ਉੱਠੀ ਜਾਂਦੇ ਨੇ। ਹੁਣ ਇਹਨੂੰ ਘੋਟ ਲਾਂਗੇ ਚੰਗੀ ਤਰ੍ਹਾਂ, ਘੋਟ ਕੇ ਫੇਰ ਆਹ ਵਾਲਾ ਤੜਕਾ ਪਾ ਦਾਂਗੇ। ਤੜਕਾ ਭੁੰਨ ਲਿਆਂਦਾ, ਫਿਰ ਆਪਣੀ ਹੋ ਜੂਗੀ ਹਾਰੇ ਦੀ ਜਿਹੜੀ ਮਿੱਸੀ ਦਾਲ ਆ ਰੈਡੀ।
ਤਿਆਰ।
ਤੇ ਮੌਸਮ ਨਾ ਅੱਜ ਬੱਦਲਵਾਈ ਜੀ ਹੋ ਗਈ ਸ਼ਾਮ ਨੂੰ, ਪਤਾ ਨਹੀਂ ਕੀ ਹੋ ਗਿਆ, ਕਿਉਂ ਐ ਖਰਾਬ। ਚਲੋ ਹੁਣ ਤਾਂ ਐ ਸਾਰਾ ਦਿਨ ਨਿਬੜ ਗਿਆ ਨਾ ਕੰਮ, ਹੁਣ ਤਾਂ ਨਿਬੜ ਗਿਆ ਸਭ ਦਾ ਕੰਮ।
ਹਾਂ ਹਾਂ, 10% ਰਹਿੰਦਾ ਹੋਊ ਮੰਡੀਆਂ 'ਚ।
ਨਹੀਂ ਹਾਂ, ਉਹ ਤਾਂ ਨਿਬੜ ਗਿਆ,
ਚੱਲ ਕਣਕ ਪਈ ਐ ਹਲੇ। ਹੂੰ।
ਉਹ ਤਾਂ ਬਿਲਕੁਲ ਨਿਬੜ ਗਿਆ।
ਹਾਂ, ਕਣਕ ਵੀ ਵੇਚੀ ਗਈ।
ਲਓ ਜੀ, ਹੁਣ ਆਪਾਂ ਇੱਕ ਵਾਰ ਆ ਫਰਾਈ ਪੈਨ ਧੋ ਕੇ ਵੀ ਵਿੱਚ ਪਾ ਦਾਂਗੇ। ਦੇਖੋ ਬਿਲਕੁਲ ਸੁਖਮ ਜੀ ਦੀ ਜਿਹੜੀ ਦਾਲ ਆ ਰੈਡੀ ਹੋ ਗਈ।
ਹਾਂ ਹਾਂ ਹਾਂ, ਹੂੰ ਯਾਰ, ਹੋ ਗਈ, ਹੋ ਗਈ, ਹੋ ਗਈ, ਓਕੇ।
ਕਹਿੰਦੇ ਹੋ ਗਈ, ਹੋ ਗਈ। ਬਸ ਆਟਾ ਗੁੰਨਿਆ ਪਿਆ, ਹੁਣ ਰੋਟੀ ਬਣਾ ਕੇ ਖਾ ਲਾਂਗੇ।
ਹਾਂ, ਖਾ ਲਾਂਗੇ।
ਹਜੇ ਮੈਨੂੰ ਇੱਥੇ ਹੀ ਛੱਡ ਦਿੰਨੀ ਆ ਫਿਰ। ਲਓ ਜੀ, ਦਾਲ ਬਣਾਤੀ, ਹੁਣ ਸੰਦੀਪ ਵਾਲੇ ਸਮਾਨ ਚੱਕਦੇ ਨੇ। ਅੱਜ ਮੌਸਮ ਖਰਾਬ ਜਿਹਾ ਫੇਰ ਹੋ ਗਿਆ। ਅੱਜ ਕਣਕ ਆਈ ਆ ਮੰਡੀ ਚੋਂ ਹਨਾ, ਠੇਕੇ ਵਾਲੇ ਜਿਨ੍ਹਾਂ ਕੋਲੇ ਆਪਣੀ ਜ਼ਮੀਨ ਠੇਕੇ ਤੇ ਹੁੰਦੀ ਆ, ਉਹ ਵੀਰੇ ਅੱਜ ਸਵੇਰੇ ਛੱਡ ਕੇ ਗਏ ਸੀ। ਉਹਦਾ ਰਖਵਾ ਤਾਂ ਉੱਥੇ ਲਈ ਸੀਗੀ ਉੱਚੇ ਜਿਹੇ ਥਾਂ ਤੇ ਵੀ, ਚੱਲ ਪੱਲੜ ਵੀ ਕੱਢ ਲਿਆ, ਜੇ ਕੋਈ ਵੀ ਜ਼ਿਆਦਾ ਮੀਂਹ ਆਊਗਾ ਫਿਰ ਤੁਹਾਡੀ ਕੱਲ ਨੂੰ ਢੂਹੀ ਦੁਖੀ ਜਾਊਗੀ।
ਉਹ ਵੀ ਅੰਦਰ ਕਰਨ ਨੂੰ ਇਹਨੂੰ ਕੀ ਲੱਗੂ।
ਤੇ ਸੰਦੀਪ ਦੀ ਫਿਰ ਢੂਹੀ ਦੀ ਪ੍ਰੋਬਲਮ ਆ ਜਾਂਦੀ ਆ।
ਤੂੰ ਹੀ ਦਾ ਤਾਂ ਕੋਈ।
ਪੱਲੜ ਕੱਢ ਲਿਆ ਵੀ ਜੇ ਕੋਈ ਜ਼ਿਆਦਾ ਮੀਂਹ ਲੱਗੂਗਾ ਤਾਂ ਉਹ ਕਰ ਦੇਗਾ, ਹੁੰਦਾ ਥਾਂ ਤਾਂ ਉੱਚਾ ਉਹ, ਤੇ ਫਿਰ ਇਹਨਾਂ ਨੂੰ ਦਿੱਕਤ ਆ ਜਾਂਦੀ ਆ ਹਨਾ, ਢੂਹੀ ਦੀ ਪ੍ਰੋਬਲਮ ਹੋ ਜਾਂਦੀ ਹੈ ਜੇ ਜ਼ਿਆਦਾ ਉਹ ਕਰ ਲੈਂਦੇ ਨੇ। ਨਾਲੇ ਮੀਂਹ ਦਾ ਕੀ ਪਤਾ ਆਊ ਪਤਾ ਨਹੀਂ ਨਾ, ਐਵੇਂ ਤਾਂ ਕੋਈ ਦਿੱਕਤ ਨਹੀਂ ਹੈਗੀ, ਪੱਲੜ ਨਾਲ ਕਵਰ ਕਰ ਦਾਂਗੇ ਸਾਰੇ ਪਾਸਿਓ।
ਹੂੰ ਹੂੰ।
ਇਹਦੇ ਨਾਲ ਹੀ ਜਿਹੜੀ ਆਪਾਂ ਅੱਜ ਵਾਲੀ ਆਹ ਦੇਖ ਲਓ, ਜੇ ਰਵਨੀਤ ਦਾ ਬਾਸਕਟਬਾਲ ਦਾ ਨੈਟ, ਇੱਥੇ ਖੇਡਦੀ ਹੁੰਦੀ ਸੀ ਛੋਟੀ ਹੁੰਦੀ, ਹੁਣ ਇਹਦਾ ਇੱਕ ਕਿੱਲ ਜਿਹਾ ਉਖੜਿਆ ਹੋਇਆ, ਉਹ ਲਗਾ ਕੇ ਦੇਵਾਂਗੇ, ਜਸਨੀਤ ਖੇਡ ਲਿਆ ਕਰੂ ਹਨਾ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਜਿਹੜੀ ਵੀਡੀਓ the and ਕਰ ਦਿੰਨੇ ਆ ਹਨਾ। ਕੱਲ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। Bye bye, take care.